ਨੂੰ ਮੰਨਣ ਵਾਲੀਆਂ ਘਰਾਂ ਨੂੰ ਅਪੀਲ ਕਰਦਾ, ਸੱਦਾ ਦਿੰਦਾ ਕਿ 15 ਤਰੀਕ ਨੂੰ ਕਹਿਣਾ ਚਾਹੁੰਦੇ ਆ ਇੱਥੋਂ ਦੀ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਕਿ ਕੰਧ ਤੇ ਲਿਖਿਆ ਪੜ੍ਹ ਲਓ।
ਅਸੀਂ ਜਿਹੜਾ ਇਹਨੂੰ ਫੌਰੀ ਤੌਰ ਤੇ ਜਿਹੜਾ ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਪ੍ਰਵਾਨ ਕਰਾਂਗੇ। ਅਸੀਂ ਤਾਂ ਤੁਹਾਡੀ ਅਮਲਦਾਰੀ ਦੇਖਾਂਗੇ। ਉਹ ਤੁਹਾਡੇ ਐਮਐਲਏ ਦਾ ਸਦਕਾ, ਤੁਹਾਡੇ ਐਮਐਲਏ ਦਾ ਸਦਕਾ ਜਿਹੜਾ ਪੁਲਿਸ ਨੇ ਸੰਸਕਾਰ ਵਾਸੀਆਂ ਦੇ ਖਿਲਾਫ SC ST act ਤੇ ਇਰਾਦਾ ਕਤਲ ਦੀ ਧਾਰਾ ਦਾ ਜਿਹੜਾ ਪਰਚੇ ਦੇ ਵਿੱਚ ਵਾਧਾ ਕਰਨਾ ਪਿਆ, ਸਾਡੀ ਇਹ ਵੀ ਅਗਲੀ ਮੰਗ ਹੈ ਕਿ ਉਹਨੂੰ ਗ੍ਰਿਫਤਾਰ ਕੀਤਾ ਜਾਵੇ।
ਥੋੜਾ ਜੀ ਅੱਗੇ ਆਓ।
ਭਾਈ ਖੜ ਜਾਓ ਯਾਰ ਵੀਰੇ, ਹੈਲੋ ਹੈਲੋ ਹੈਲੋ, ਸਾਰੇ ਆ ਰਹੇ ਆ, ਸਾਰੇ ਕਵਰ ਹੋ ਰਹੇ ਆ।
ਕੋਈ ਗੱਲ।
ਬਾਈ ਜੀ ਹੈਲੋ, ਓਏ ਉਧਰ ਦੇਣਾ ਮੰਗ ਪੱਤਰ। ਓਕੇ ਜੀ, ਓਕੇ ਸਰ, ਓਕੇ।
ਮਾਈਕ ਅੱਗੇ ਕਰ ਦਿਓ।
ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਸੋ ਅਸੀਂ ਇਹ ਮੰਗ ਪੱਤਰ ਡੀ ਸਾਹਿਬ ਤੱਕ ਪਹੁੰਚਾ ਦੇਵਾਂਗੇ ਔਰ ਜੋ ਇਹਨਾਂ ਦੀਆਂ ਮੰਗਾਂ ਉਹਨਾਂ ਤੇ ਵਿਚਾਰ ਕੀਤਾ ਜਾਏਗਾ।
ਮੰਗ ਪੱਤਰ ਜਿਹੜਾ ਦਿੱਤਾ ਗਿਆ, ਇਹਦੇ ਤੇ ਕੱਲ੍ਹ ਕਾਫੀ ਡਿਸਕਸ਼ਨ ਹੋਈ ਆ ਔਰ ਲਗਭਗ 8 ਘੰਟੇ ਲੱਗੇ ਨੇ, ਜਿਹਦੇ ਤੋਂ ਕਾਫੀ ਮੰਗਾਂ ਬਾਰੇ ਹਾਂ ਪੱਖੀ ਹੁੰਗਾਰਾ ਪ੍ਰਸ਼ਾਸਨ ਨੇ ਦਿੱਤਾ। ਉਹਦੇ ਤੋਂ ਪੁਲਿਸ ਨਾਲ ਸੰਬੰਧਿਤ ਕੁਝ ਗੱਲਾਂ ਦੇ ਜਿਨ੍ਹਾਂ ਤੇ ਕੁਝ ਅਮਲਦਾਰੀ ਵੀ ਹੋ ਗਈ ਅੱਜ ਹੀ। ਉਹ ਐਸਪੀਡੀ ਸਾਹਿਬ ਆਪਣੀ ਤਰਫੋਂ ਤੁਹਾਨੂੰ ਜਾਣਕਾਰੀ ਦੇਣ।
ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਮੰਗਾਂ ਇਹਨਾਂ ਨੇ ਕੱਲ੍ਹ ਡਿਸਕਸ਼ਨ ਵੀ ਹੋਈ ਹੈਗੀ ਹੈ।
ਸ਼੍ਰੀਮਾਨ, ਥੋੜਾ ਜਿਹਾ ਉੱਚੀ ਬੋਲਿਓ ਜੀ ਪਲੀਜ਼, ਆਵਾਜ਼ ਨਹੀਂ ਆ ਰਹੀ।
ਜਿੱਦਾਂ ਕੱਲ੍ਹ ਡਿਸਕਸ਼ਨ ਵੀ ਹੋਈ ਹੈ ਇਹਦੇ ਤੇ, ਉਹਦੇ ਜਿਹੜੀ ਪੁਲਿਸ ਨਾਲ ਇਹਨਾਂ ਨੇ ਕੱਲ੍ਹ ਆਪਾਂ ਇਸ ਸਾਡੀ ਹੈਗੀ ਹੈ ਕਿ ਅਸੀਂ ਉਹਦੇ 'ਚ ਇੱਕ ਮੈਂ ਇਹਨਾਂ ਨੂੰ ਦੱਸਿਆ ਵੀ ਹੈਗਾ, ਉਹਦੀ ਡੀਡੀਆਰ ਦੀ ਕਾਪੀ ਵੀ ਦਿੱਤੀ ਹੈ ਕਿ ਇੱਕ ਐਸਸੀ ਐਕਟ ਦਾ ਵਾਧਾ ਆਪਣਾ ਜਿਹੜਾ 336 ਆਰਮਸ ਐਕਟ ਦਾ ਕੇਸ ਸੀ, ਉਹਦੇ ਐਸਸੀ ਐਕਟ ਦਾ ਇੱਕ ਤਾਂ ਵਾਧਾ ਕੀਤਾ, 307 ਜਿਹੜੀ ਪੁਰਾਣੀ ਆਈਪੀਸੀ ਦੀ ਧਾਰਾ ਇਹਦੇ 'ਚ ਉਹ ਹੈਗੀ ਆ 109 ਸ਼ਾਇਦ, ਉਹ ਬੀਐਨਐਸ ਦੀ ਨਵੀਂ ਧਾਰਾ ਉਹਦੇ ਜਿਹੜੀ ਹੈਗੀ ਬਰਾਬਰ ਦੀ ਉਹ ਲਾਈ ਹੈਗੀ ਆ। ਤੇ ਇੱਕ ਵਿਅਕਤੀ ਜਿਹੜਾ ਇਹਨਾਂ ਨੇ ਇਹ ਆਪਾਂ ਨੂੰ ਸਾਨੂੰ ਲੱਗਦਾ ਸੀ ਕਿ ਇਹ ਦੋਸ਼ੀ ਹੈਗਾ ਜੇ ਗਮਦੂਰ, ਉਹਨੂੰ ਅਸੀਂ ਨੋਮੀਨੇਟ ਕੀਤਾ ਹੈਗਾ। ਤੇ ਬਾਕੀ ਹੋਰ ਜਿਹੜੀ ਇਹ ਗੱਲ ਕਰਦੇ ਉਹ ਅਸੀਂ ਬਾਕੀ ਪ੍ਰੋਸੈਸ ਚਲਾ ਰਹੇ ਹੈਗੇ ਆ ਤੇ ਛੇਤੀ ਤੋਂ ਛੇਤੀ ਜਿਹੜੇ ਵੀ ਇਹਦੇ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਇਹ ਐਪਰੀਹੈਂਡ। ਹਾਂ, ਐਸਐਚਓ ਉੱਥੇ ਨਵੇਂ ਐਸਐਚਓ ਸਾਹਿਬ ਲਾਤੇ ਗਏ ਨੇ, ਇੰਸਪੈਕਟਰ ਗੁਰਵਿੰਦਰ।
ਸਰ, ਅੱਜ ਜਿਹੜਾ ਇਹਨਾਂ ਦਾ ਧਰਨਾ ਲੱਗਿਆ, ਕੀ ਆਸ਼ਵਾਸਨ ਦਵਾਇਆ ਗਿਆ?
ਇਹ ਇਹਨਾਂ ਨੇ ਜੀ ਮੰਗ ਪੱਤਰ ਦਿੱਤਾ ਹੈਗਾ, ਉਹ ਐਸਡੀਐਮ ਸਾਹਿਬ ਨੇ ਆਪਣੇ ਨੇ ਲੈ ਲਿਆ ਹੈਗਾ ਤੇ ਉਹਦੇ 'ਤੇ ਹੀ ਜਿੱਦਾਂ ਉਹਨਾਂ ਨੇ ਕਿਹਾ ਕਿ ਉਸ ਨੂੰ ਜਿਹੜਾ ਕਿ ਫਰਾਖ ਦਿਲੀ ਨਾਲ, ਖੁੱਲ੍ਹੇ ਦਿਲ ਨਾਲ ਵਿਚਾਰਿਆ ਜਾਊਗਾ। ਸੈਕੰਡਲੀ, ਉਹ ਜਿਹੜਾ ਹੈਗਾ ਐਸਐਚਓ ਸਨ ਉੱਥੇ, ਉਹ ਚੇਂਜ ਕਰਕੇ ਨਵੇਂ ਇੰਸਪੈਕਟਰ ਸਾਹਿਬ ਗੁਰਵਿੰਦਰ ਸਿੰਘ ਹੋਰੀ ਲਾਤੇ ਨੇ। ਤੀਸਰਾ, ਉਹ ਜਿਹੜੇ ਇੱਕ ਪਰਚਾ ਦਰਜ ਹੋਇਆ ਸੀ 336 ਆਰਮਜ਼ ਐਕਟ ਦਾ, ਉਹਦੇ 'ਚ ਅਸੀਂ ਐਸਸੀ ਐਕਟ ਤੇ 307 ਦਾ ਇੱਕ ਵਾਧਾ ਕੀਤਾ, ਇੱਕ ਬੰਦਾ ਨੋਮੀਨੇਟ ਕੀਤਾ, ਇਹ ਹੈ ਜੀ।
ਸਰ, ਜਿਹੜੇ ਫਿਰ ਹਿਰਾਸਤ ਦੇ ਵਿੱਚ ਲਿੱਤੇ ਗਏ ਸੀ, ਉਹਨਾਂ ਦਾ ਕੋਈ ਹੈ?
ਨਹੀਂ, ਉਹ ਚੱਲਦੀ ਪਈ ਹੈ ਜੀ ਤਫਤੀਸ਼, ਉਹ ਤੇ ਉਹਦੇ ਅੰਡਰ ਪ੍ਰੋਸੈਸ ਹੈ। ਹਾਂਜੀ।
ਕਰ ਦਿਓ ਵੀ ਮੰਗ ਪੱਤਰ ਦਿੱਤਾ ਗਿਆ, ਠੀਕ ਹੈ, ਜੋ ਹੈਗਾ ਵੀ ਅਸੀਂ ਅੱਗੇ ਭੇਜਾਂਗੇ ਜੋ ਹੋਊ।
ਦੇਖੋ ਜੀ, ਮਜ਼ਦੂਰ ਔਰ
ਇੱਕ ਸੈਕਿੰਡ। ਹਾਂਜੀ ਸਰ।
ਵੱਖ-ਵੱਖ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ। ਪਹਿਲਾਂ ਵੀ ਜਿੱਦਾਂ ਐਸਪੀਡੀ ਸਾਹਿਬ ਨੇ ਦੱਸਿਆ ਕਿ ਇਸ ਮੰਗ ਪੱਤਰ ਦੇ ਉੱਪਰ ਆਲਰੇਡੀ ਡੀਸੀ ਸਾਹਿਬ ਤੇ ਐਸਐਸਪੀ ਮੈਡਮ ਵੱਲੋਂ ਵਿਚਾਰ ਕੀਤਾ ਜਾ ਰਿਹਾ। ਇੱਕ ਅੱਜ ਇਹਨਾਂ ਨੇ ਸਾਨੂੰ ਇੱਕ ਫਾਰਮਲੀ ਇੱਕ ਰਿਟਨ ਦੇ ਵਿੱਚ ਮੰਗ ਪੱਤਰ ਦੇ ਦਿੱਤਾ। ਇਹ ਮੰਗ ਪੱਤਰ ਅਸੀਂ ਡੀ ਸਾਹਿਬ ਤੱਕ ਪਹੁੰਚਾ ਕੇ ਇਹ 'ਤੇ ਖੁੱਲ੍ਹੇ ਦਿਲ ਨਾਲ ਵਿਚਾਰ ਕੀਤਾ ਜਾਵੇ।
ਹਾਂਜੀ ਵਾਹਿਗੁਰੂ ਜੀ, ਕੀ ਅੱਜ ਫੈਸਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਵੀਰ ਜੀ, ਗੱਲ ਇਸ ਤਰ੍ਹਾਂ ਵੀ ਘਟਨਾ ਬਹੁਤ ਮਾੜੀ ਹੈ। ਪੰਜਾਬ ਦੇ ਵਿੱਚ ਇੱਕ ਜਗ੍ਹਾ ਨਹੀਂ, ਅਲੱਗ-ਅਲੱਗ ਜਗ੍ਹਾ ਤੇ ਮਜ਼ਦੂਰਾਂ ਦੇ ਉੱਪਰ ਅਤਿਆਚਾਰ ਕਰ ਰਿਹਾ ਹੈ ਇਹ ਭਗਵੰਤ ਮਾਨ ਦੀ ਸਰਕਾਰ। ਭਗਵੰਤ ਮਾਨ, ਮੈਂ ਸਮਝਦਾ ਵਾਂ ਕਿ ਦਿੱਲੀ ਦੀ ਹਾਰ ਦਾ ਜਿਹੜਾ ਵਾ ਗੁੱਸਾ ਵਾ, ਉਹ ਗਰੀਬ ਲੋਕਾਂ ਤੇ ਪੰਜਾਬੀਆਂ ਤੇ ਕੱਢ ਰਿਹਾ। ਭਗਵੰਤ ਮਾਨ ਸਿਆਂ, ਇਹਨਾਂ ਭੈਣ ਭਰਾਵਾਂ ਨੇ ਤੈਨੂੰ ਜਿਤਾਇਆ ਹੈ। ਸੱਜਣਾ, ਇੱਥੇ ਤਾਂ ਰਾਵਣ ਵਰਗੇ ਨਹੀਂ ਰਹੇ। ਤੁਸੀਂ ਕਿਹੜੀ ਖੇਤ ਦੀ ਮੂਲੀ ਹੋ? ਅਜੇ ਵੀ ਡੁੱਲੇ ਵੀਰਾਂ ਦਾ ਬੇਰਾਂ ਦਾ ਕੁਝ ਨਹੀਂ ਵਿਗੜਿਆ ਸੱਜਣਾ। ਆ ਜਾ, ਪੰਜਾਬ ਵੱਲ ਧਿਆਨ ਦੇ, ਪੰਜਾਬ ਦੇ ਲੋਕਾਂ ਵੱਲ ਧਿਆਨ ਦੇ। ਜੇ ਦੁਬਾਰਾ ਤੈਨੂੰ ਰਾਜਨੀਤੀ 'ਚ ਆਉਣ ਦੀ ਤੇਰੀ ਚਾਹ ਵਾ ਨਾ, ਜੇ ਤੈਨੂੰ ਕਿਤੇ ਲੱਗਦਾ ਕਿ ਹਾਂ ਮੈਂ ਦੁਬਾਰਾ ਵੀ ਸਫ਼ਰ ਅਗਲਾ ਤੈਅ ਕਰਾਂ, ਤਾਂ ਤੈਨੂੰ ਇਹਨਾਂ ਭੈਣ ਭਰਾਵਾਂ ਦੀ ਦਰਦ ਦੀ ਜਿਹੜੀ ਆ ਮਲ੍ਹਮ ਬਣਨਾ ਚਾਹੀਦਾ। ਇੱਕ ਵੀ ਬਿਆਨ ਸੱਜਣਾ ਤੇਰਾ ਆਇਆ ਨਹੀਂ। ਆਵੇ ਵੀ ਕਿਉਂ? ਇਸ਼ਾਰੇ ਤੁਹਾਡੇ ਆ, ਐਮਐਲਏ ਤੁਹਾਡੇ ਆ, ਪ੍ਰਸ਼ਾਸਨ ਅਧਿਕਾਰੀ ਤੁਹਾਡੇ ਲਾਏ ਹੋਏ ਆ, ਤਾਂ ਸਾਰਾ ਕੁਝ ਤੁਸੀਂ ਕੀਤਾ ਕਰਾਇਆ। ਮੈਨੂੰ ਦੱਸ ਰਹੇ ਸੀ ਲੋਕ ਇੱਥੇ ਕਿ ਫਰੀਦਕੋਟ ਦੀ ਪੁਲਿਸ ਨੇ ਪਤਾ ਨਹੀਂ ਕਿਹੜਾ ਲਾਗੇ ਕੋਈ ਥਾਣਾ ਪੈਂਦਾ ਪਰਲੇ ਬੰਨੇ ਹੋਰ ਕਿਹੜਾ ਸਾਦਕ ਜਾ ਕੇ ਬੰਦੇ ਕੁੱਟੇ ਆ ਜੀ। ਹੁਣ ਮੈਨੂੰ ਨਹੀਂ ਪਤਾ ਵੀ ਸਾਦਕ ਕਿੱਥੇ ਪੈਂਦਾ ਕਿੱਥੇ ਨਹੀਂ, ਇਹ ਲੋਕ ਦੱਸ ਰਹੇ ਆ ਮੈਨੂੰ ਉੱਥੇ। ਇਹ ਚੀਜ਼ਾਂ ਦੇ ਜਵਾਬ ਤੁਸੀਂ ਹੋ, ਜਵਾਬਦੇਹੀ ਹੋ। ਨਹੀਂ ਤਾਂ ਸੱਜਣਾ, ਜਿਵੇਂ ਤੁਹਾਡੇ ਝਾੜੂ ਦਾ ਦਿੱਲੀ ਦੇ ਵਿੱਚ ਕੂਚਾ ਬਣਾ ਛੜਿਆ ਨਾ, ਇਹ ਆਉਣ ਵਾਲਾ ਸਮਾਂ ਪੰਜਾਬੀਆਂ ਦਾ ਵੀ ਤੁਹਾਨੂੰ ਕਰ ਦੇਣਾ। ਪੰਜਾਬੀ ਯਾਦ ਰੱਖੀ ਸੱਜਣਾ, ਸਟੇਜ ਤੇ ਚੜ੍ਹਨ ਲੱਗਾ ਮਿੰਟ 5 ਲਾਉਂਦੇ ਆ ਤੇ ਸਟੇਜ ਤੋਂ ਉਤਾਰਨ ਲੱਗਾ ਮਿੰਟ 5 ਲਾਉਂਦੇ ਆ, ਪਰ ਤੇਰੇ ਪੱਲੇ ਨਹੀਂ ਪਈ ਸੱਜਣਾ। ਨਾ ਤਾਂ ਤੈਨੂੰ ਸਟੇਜ ਸੰਭਾਲਣ ਦਾ ਪਤਾ ਲੱਗ ਗਿਆ, ਨਾ ਤੈਨੂੰ ਸਟੇਜ ਸਾਂਭਣੀ ਆਈ। ਇਹ ਨਾ ਹੋਵੇ ਕਿ ਇਹ ਕਿੱਤਾ ਛੱਡ ਕੇ ਦੁਬਾਰਾ ਫੇਰ ਕਿਤੇ ਸਟੇਜ ਵਾਲਾ ਬੰਨਾ ਜਾਂਦਾ ਪਵੇ। ਅੱਗੇ ਤੁਹਾਡੇ ਚੁਟਕਲੇ, ਤੁਹਾਡੀਆਂ ਕੈਸਟਾਂ ਬੜੀਆਂ ਵਿਕਦੀਆਂ ਸੀ, ਪਰ ਮੇਰੇ ਖਿਆਲ ਦੇ ਨਾਲ ਨਾਲ ਨਾ ਹੁਣ ਲੋਕਾਂ ਨੇ ਉਹ ਵੀ ਸੁਣਨੀਆਂ ਬੰਦ ਕਰ ਦੇਣੀਆਂ ਕਿ ਇਹਦੇ ਵਿੱਚ ਵੀ ਗੱਪਾਂ ਹੀ ਹੋਣੀਆਂ, ਹਨਾ, ਦੁਕਾਨਦਾਰੀ ਲਾਉਣ ਆ ਗਿਆ। ਇਸ ਕਰਕੇ ਭਾਜੀ ਤੁਹਾਡੇ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ, ਤੁਸੀਂ ਲੋਕਾਂ ਨੂੰ ਬੜੇ ਵੱਡੇ ਸੁਪਨੇ ਵਿਖਾਏ ਆ। ਜਦੋਂ ਕਿਸੇ ਨੂੰ ਸੁਪਨੇ ਵਿਖਾ ਕੇ ਉਹਦੇ ਪਿੱਠ ਦੇ ਵਿੱਚ ਛੁਰਾ ਮਾਰਿਆ ਜਾਵੇ ਨਾ, ਦਰਦ ਬਹੁਤ ਹੁੰਦਾ, ਖਾਸ ਕਰਕੇ ਜਦੋਂ ਆਪਣੇ ਵੱਲੋਂ ਕੀਤਾ ਜਾਂਦਾ। ਤਾਂ ਤੂੰ ਤਾਂ ਇੱਧਰ ਦਾ ਸੀ ਮਿੱਤਰ ਪਿਆਰੇ, ਤੂੰ ਆਪਣਾ ਮਾਲਵਾ ਨਹੀਂ ਸਾਂਭ ਸਕਿਆ ਯਾਰ, ਤੂੰ ਪੂਰਾ ਪੰਜਾਬ ਕਿੱਥੋਂ ਸਾਂਭ ਲੇਗਾ? ਇਸ ਕਰਕੇ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਇਹਨਾਂ ਭੈਣ ਭਰਾਵਾਂ ਦੀ ਦਰਦ ਬਣ, ਇਹਨਾਂ ਦੀ ਮਲ੍ਹਮ ਬਣ, ਇਹਨਾਂ ਦੇ ਨਾਲ ਖੜਾ ਹੋ। ਅੱਜ ਵੀ ਤੈਨੂੰ ਅਸੈਪਟ ਕਰਨਗੇ, ਪਰ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਮਿੱਤਰ ਪਿਆਰੇ, ਉਹ ਕਿਤੇ ਕਹਿੰਦੇ ਅਸੀਂ ਅੰਗਰੇਜ਼ ਆਉਣਗੇ, ਅੰਗਰੇਜ਼ ਛੱਡ, ਅੰਗਰੇਜ਼ਾਂ ਨੇ ਸਾਡੇ ਆਪਣੇ ਇੱਧਰ ਭੇਜਣੇ ਸ਼ੁਰੂ ਕਰ ਦਿੱਤੇ। ਇਹ ਨਾ ਹੋਵੇ ਕਿਤੇ ਵੀ ਤੁਹਾਡੇ ਵਰਗਿਆਂ ਨੇ ਤੇ ਪਤਾ ਕੀ ਕਰਨਾ। ਤੁਹਾਡੇ ਮੈਂ ਵੇਖਦਾ ਮੰਤਰੀ ਆ, ਜਿੰਨੇ ਵੀ ਤੁਹਾਡੇ ਕੈਬਨਿਟ ਮੰਤਰੀ ਬਣੇ ਨਾ, ਇਹਨਾਂ ਨੇ ਆਪਣੇ ਪਰਿਵਾਰ ਦੇ ਨਿਆਣੇ ਬਾਹਰ ਸੈਟਲ ਕਰ ਲਏ ਨੇ। ਉਹਨਾਂ ਨੂੰ ਪਤਾ ਵਾ ਵੀ ਆਉਣ ਵਾਲੇ ਸਮੇਂ ਤੇ ਸਾਡੇ ਜੁੱਤੀਆਂ ਪੈਣੀਆਂ ਸਾਡੇ, ਹਨਾ, ਇਹਨਾਂ ਲੋਕਾਂ ਨੇ ਸਾਡੇ ਮਾਰਨੀਆਂ। ਇਹ ਡਲੇ ਵੱਜਣੇ ਸ਼ੁਰੂ ਹੋ ਗਏ ਆ, ਚਾਹੇ ਉਹ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਜੇ ਆ। ਇਹ ਰੋਹ ਆ, ਗੁੱਸਾ, ਇਹ ਕੋਈ ਪਤਾ ਨਹੀਂ ਆ ਕਦੋਂ ਮੁੱਖ ਮੰਤਰੀ ਦੇ ਘਰ ਵੱਲ ਨੂੰ ਜਿਹੜਾ ਇਹਨਾਂ ਨੇ ਜਿਹੜਾ ਵਾ ਉਹ ਮੇਰੇ ਖਿਆਲ ਦੇ ਨਾਲ ਜਿਹੜਾ ਵਾ ਰੁੱਖ ਕਰ ਲੈਣਾ। ਆਉਣ ਵਾਲੇ ਸਮੇਂ ਦੇ ਵਿੱਚ ਮਿੱਤਰ ਪਿਆਰੇ ਸਾਂਭਲਾ, ਪੰਜਾਬ ਅੱਗ ਦੇ ਢੇਰ ਤੇ ਬੈਠਾ, ਰਲ ਮਿਲ ਕੇ ਇਹਨੂੰ ਬਚਾ ਲਓ। ਮੇਰੀਆਂ ਗੱਲਾਂ ਤੈਨੂੰ ਕੌੜੀਆਂ ਲੱਗਣਗੀਆਂ ਮੁੱਖ ਮੰਤਰੀ ਸਿਆਂ, ਲੱਗਣ ਕੋਈ ਚੱਕਰ ਨਹੀਂ ਆ, ਇਹ ਲੱਗਣੀਆਂ ਵੀ ਚਾਹੀਦੀਆਂ, ਕਿਉਂਕਿ ਸਾਡਾ ਰੋਹ ਆ ਤੇਰੇ ਅੱਗੇ ਮਿੱਤਰ। ਬੜਿਆਂ ਲੋਕਾਂ ਨੇ ਤੈਨੂੰ ਨੀਲਿਆਂ ਚਿੱਟਿਆਂ ਤੋਂ ਉੱਤੇ ਉੱਠ ਕੇ ਤੇਰੀ ਝੋਲੀ 'ਚ ਖੈਰਾਤ ਪਾਈ ਸੀ, ਪਰ ਤੈਨੂੰ ਸਮਝ ਨਹੀਂ ਆਈ ਮਿੱਤਰ ਪਿਆਰੇ। ਤੂੰ ਰਾਜਾ ਬਣ ਗਿਆ ਆਪਣੇ ਨੂੰ ਸਤੌਜ ਦਾ ਰਾਜਾ ਅਖਵਾਉਣਾ, ਤੇ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਤੂੰ ਇੱਕ ਰਾਜੇ ਤੋਂ ਮਿੰਟ ਤੋਂ ਪਹਿਲਾਂ ਮਿੱਤਰਾ ਕੰਗਾਲ ਬਣੇਗਾ ਔਰ ਇਹ ਜਨਤਾ ਤੈਨੂੰ ਬਣਾ ਕੇ ਰੱਖੇਗੀ ਮੇਰੇ ਵੀਰ।
ਘਟਨਾ ਬਾਈ ਜੀ ਤੁਹਾਡੇ ਸਾਹਮਣੇ ਆ, ਸਾਰਾ ਪੰਜਾਬ ਕਹਿ ਰਿਹਾ, ਲਾਹਨਤਾਂ ਪਾਈਆਂ ਜਾ ਰਹੀਆਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ। ਇਹ ਲਾਹਨਤਾਂ ਪੈਂਦੀਆਂ ਕੁਝ ਕੁ ਬੰਦਿਆਂ ਵਾਸਤੇ ਹੁੰਦੀਆਂ। ਜਦੋਂ ਬੰਦੇ ਇੱਕ ਬੰਦੇ ਨੂੰ ਬਚਾਉਣ ਵਾਸਤੇ ਤਾਂ ਸਰਕਾਰ ਜਾਂ MLA ਆਪਦਾ ਗੁੰਡਾ ਰਾਜ ਵਿਖਾਵੇ, ਤਾਂ ਤੁਸੀਂ ਇਹ ਚੀਜ਼ ਨੋਟ ਕਰੋ ਵੀ ਲਾਹਨਤਾਂ ਪੈਣੀਆਂ, ਲਾਹਨਤਾਂ ਹੀ ਪੈਂਦੀਆਂ ਕੱਲੀਆਂ, ਤੋਂ ਲਾਹਨਤ ਇਹਨਾਂ ਨੂੰ ਪਈ ਜਾਂਦੀਆਂ। ਅੱਗੇ ਇਹ ਬੀਬੀ SSP ਨੇ ਮੇਰੇ ਤੇ ਪਰਚਾ ਕੱਟ ਆਂਦਾ ਸੀ, ਬਿਲਕੁਲ ਝੂਠਾ ਪਰਚਾ ਸੀਗਾ। ਤਾਂ ਜਿਹੜਾ ਕਹਿ ਲਓ ਉਹ ਪਰਚੇ ਦੀਆਂ ਅੱਜ ਵੀ ਭਰਪਾਈਆਂ ਅਸੀਂ ਕਰੀ ਜਾਂਦੇ ਆ। ਇਹ ਬੀਬੀ ਦਾ ਕੰਮ ਕੀ ਆ ਕਿ ਇਹਨੂੰ ਪਰਚੇ ਕਰਨ ਦਾ ਸ਼ੌਂਕ ਚੜ੍ਹ ਚੁੱਕਿਆ। ਇਹਨਾਂ ਨੂੰ ਇੰਜ ਲੱਗਦਾ ਜਦੋਂ ਕਿਸੇ ਮਾੜੇ ਬੰਦੇ ਤੇ ਪਰਚਾ ਹੁੰਦਾ, ਬਹੁਤ ਲੋਕਾਂ ਦੇ ਮਾੜਿਆਂ ਦੇ ਪਰਚੇ ਹੁੰਦੇ ਆ। ਇਹ ਤਾਂ ਜੇਕਰ ਸੋਸ਼ਲ ਮੀਡੀਆ ਦੀ ਤਾਕਤ ਨਾ ਹੁੰਦੀ, ਨਾ ਤੁਸੀਂ ਇੱਥੇ ਹੁੰਦੇ, ਤੁਹਾਡੇ ਪੱਤਰਕਾਰਾਂ ਦੀ ਭਰਾਵਾਂ ਦੀ ਪਾਵਰ ਨਾ ਹੁੰਦੀ, ਤੁਸੀਂ ਨਾ ਇੱਥੇ ਮਸਲਾ ਨਹੀਂ ਹੋਣਾ ਸੀ। ਤਾਂ ਇਹ ਜਿਹੜਾ ਕਹਿ ਲਓ ਲੋਕਾਂ 'ਚ ਗੱਲ ਆ ਗਈ, ਜਿਹਦੇ ਕਰਕੇ ਬੰਦੇ ਰਿਹਾ ਹੋ ਜਾਣਗੇ। ਨਹੀਂ ਜਿਹੜੇ ਹਿਸਾਬ ਤੇ ਇਹ ਕੁੱਟ-ਕੁੱਟ ਕੇ ਤਹਿਆਂ ਲਾਉਂਦੇ ਆ, ਜਿਵੇਂ ਕਹਿ ਲਓ ਬਾਥਰੂਮ ਤੱਕ ਵਿੱਚੋਂ ਖੂਨ ਆਉਣ ਲੱਗ ਜਾਂਦਾ, ਤੇ ਸਿੱਧੇ ਤੌਰ ਤੇ ਗੁੰਡਾਗਿਰੀਆਂ, ਜਿਵੇਂ ਅੰਗਰੇਜ਼ ਅੱਤਿਆਚਾਰ ਮਲੂਮਾ ਲੋਕਾਂ ਦੇ ਕਰਦੇ ਸੀ, ਅੱਜ ਇਹ ਵੀ ਕਰੀ ਜਾਂਦੇ ਆ। ਬਦਲਿਆ ਕੱਖ ਨਹੀਂ ਗਾ, ਬਸ ਸਰਕਾਰਾਂ ਬਦਲੀਆਂ। ਜੇਕਰ ਅੱਜ ਵੀ ਐਂ ਲੱਗਦਾ ਮੁੱਖ ਮੰਤਰੀ ਆ ਉਹ ਪੰਜਾਬ ਨੂੰ ਲਵਾਰਸ ਛੱਡੀ ਫਿਰਦਾ, ਜੇਕਰ ਉਹ ਪੰਜਾਬ 'ਚ ਰਵੇ ਇਹੋ ਜਿਹੇ ਕੰਮ ਨਾ ਹੋਵੇ, ਪਰ ਉਹਨੂੰ ਕੱਲਾ ਕੇਜਰੀਵਾਲ ਦੀਂਦਾ ਤੇ ਉਹਨੂੰ ਕੇਜਰੀਵਾਲ ਤੋਂ ਬਿਨਾਂ ਕੱਖ ਨਹੀਂ। ਔਰ ਜਿਹੜਾ ਕੁਲਤਾਰ ਸਿੰਘ ਸੰਧਵਾਂ ਫਰੀਦਕੋਟ ਦਾ, ਸਾਰੇ ਜਾਣਦੇ ਨੇ ਇਸ ਚੀਜ਼ ਨੂੰ, ਕੁਲਤਾਰ ਸਿੰਘ ਸੰਧਵਾਂ ਸਪੀਕਰ ਆ ਵਿਧਾਨ ਸਭਾ ਦਾ, ਉਹ ਬੰਦਾ ਪਤਾ ਨਹੀਂ ਸੁੱਤਾ ਪਿਆ, ਰੱਬ ਜਾਣੇ ਸ਼ੌਕ 'ਚ ਪਿਆ ਵੀ ਝਾੜੂ ਹਾਰ ਕਿਵੇਂ ਗਿਆ ਦਿੱਲੀ ਤੋਂ। ਉਹ ਬੰਦੇ ਨੂੰ ਚਾਹੀਦਾ ਸੀ ਵੀ ਆਹ ਰਿਹਾ ਮਸਲਾ, ਸਾਰਾ ਮਸਲਾ ਪਤਾ ਹੁੰਦਾ ਤੇ ਐਸਐਸਪੀ ਨੂੰ ਡਿਸਮਿਸ ਕਰਕੇ ਪਰੇ ਜਾਂਦੇ, ਤਾਂ ਲੋਕ ਵੀ ਕਹਿੰਦੇ ਚਲੋ ਸਰਕਾਰ ਆ ਜਿਹੜੀ ਗਰੀਬਾਂ ਦੀ ਗੱਲ ਕਰਦੀ ਆ। ਪਰ ਬਾਈ ਜੀ ਗਰੀਬ ਹੁੰਦਾ ਜਿਹੜਾ, ਚਾਹੇ ਉਹ ਕਿਸੇ ਵੀ ਜਾਤੀ ਦਾ ਹੋਵੇ, ਉਹਦਾ ਕੋਈ ਨਹੀਂ ਹੁੰਦਾ। ਉਹ ਇੱਕ ਡਸਟਬੀਨ ਦੇ ਵਿੱਚ ਸਿੱਟਿਆ ਜਾਂਦਾ ਗਰੀਬ ਬੰਦੇ ਨੂੰ, ਚਾਹੇ ਉਹਨੂੰ ਚਿੰਗਮ ਲਾ ਲਓ, ਉਹਨੂੰ ਚੱਬ ਕੇ ਸਿੱਟਿਆ ਜਾਂਦਾ। ਤਾਂ ਉਸੇ ਤਰ੍ਹਾਂ ਲੋਕਾਂ ਨੂੰ ਚੱਬਿਆ ਗਿਆ ਪਹਿਲਾਂ, ਹੁਣ ਕੁੱਟਿਆ ਗਿਆ, ਆ ਪੈਰਾਂ ਥੱਲੇ ਮਿੱਧੀ ਜਾਂਦੇ ਆ। ਔਰ ਜਿਹੜੇ ਲੋਕਾਂ ਨੂੰ ਇਹਨਾਂ ਨੇ ਕੁੱਟਿਆ, ਹੁਣ ਕੱਲ੍ਹ ਨੂੰ ਇਹ ਕਹਿ ਦੇਣ ਵੀ ਅਸੀਂ ਬਾਹਰ ਕੱਢਦੇ ਹਾਂ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਭਾਈ ਤੁਸੀਂ ਇਹ ਜਿਹੜੀ ਬੀਬੀ ਆ ਇਹਨੂੰ ਡਿਸਮਿਸ ਕਰਾਓ। ਜਿੰਨੇ ਅਫਸਰਾਂ ਨੇ ਔਰ ਜਿਹੜੇ ਅਫਸਰਾਂ ਨੇ ਕੁੱਟਿਆ, ਜਿਨ੍ਹਾਂ ਨੇ ਚਲੋ ਚੱਡੇ ਤੱਕ ਪਾੜਤੇ ਆ, ਬਾਈ ਜਿਹਦੇ ਇੱਕ ਵਾਰੀ ਸਰੀਰ ਪਾਟ ਜੇ, ਯਾਦ ਰੱਖੋ ਇਹ ਨਹੀਂ ਪਤਾ 6 ਮਹੀਨੇ ਲੱਗਣ, ਸਾਲ ਲੱਗਣ, ਉਹ ਤਾਬ ਨਹੀਂ ਆਉਂਦੇ ਛੇਤੀ। ਤਾਂ ਇਹ ਹੁਣ ਇਹ ਨਹੀਂ ਪਤਾ ਵੀ ਵਿਚਾਰੇ ਕਿੰਨੇ ਔਖੇ ਹੋਣਗੇ। ਆਪਾਂ ਤਾਂ ਇੱਥੋਂ ਆਏ ਆ, ਗੱਲ ਕਰ ਲਾਂਗੇ, ਆਪਾਂ ਤਾਂ ਥੱਕ ਜਾਂਗੇ, ਘਰੇ ਜਾ ਕੇ ਥੱਕ ਜਾਂਗੇ, ਕਿੰਨੇ ਕੁ ਨਾਲੇ ਥੱਕੇ ਪਏ ਆ, ਸਾਧਨ ਚਲਾ ਕੇ ਆਏ ਆ, ਤੇ ਬਾਈ ਉਹ ਤਾਂ ਜਮਾਂ ਹੀ ਥੱਕ ਗਏ। ਕੱਲ੍ਹ ਨੂੰ ਉਹਨਾਂ ਨੇ ਬੱਚੇ ਵੀ ਪਾਲਣੇ ਆ, ਕਈ ਨੌਜਵਾਨਾਂ ਨੇ ਵਿਆਹ ਸ਼ਾਦੀਆਂ ਕਰਾਉਣੀਆਂ, ਚੱਡੇ ਉਹਨਾਂ ਦੇ ਪਹਿਲਾਂ ਪਾੜ ਤੇ। ਇਹ ਗੁੰਡਾ ਰਾਜਨੀਤੀ ਹੋਰ ਕੀ ਆ? ਤਾਂ ਮੈਂ ਸਰਕਾਰ ਨੂੰ ਬੇਨਤੀ ਕਰਦਾ ਤੇ ਜਿਹੜਾ ਇੱਕ ਆਪਣੇ ਫਰੀਦਕੋਟ ਦਾ MP ਸਾਹਿਬ ਆ ਸਰਬਜੀਤ ਖਾਲਸਾ ਜੀ, ਖਾਲਸਾ ਜੀ ਲੋਕਾਂ ਨੇ ਤੁਹਾਨੂੰ ਬਣਾਇਆ, ਲੋਕਾਂ ਵਾਸਤੇ ਬਣਿਆ, ਕੋਈ ਤੁਹਾਨੂੰ ਵੀ ਚਾਹੀਦਾ ਵੀ ਇੱਥੇ ਆਓ। ਤੁਸੀਂ ਤਾਂ ਉਹਨਾਂ ਨਾਲੋਂ ਜ਼ਿਆਦਾ ਗੁੰਮ ਹੋ ਗਏ, ਉਹ ਪੋਸਟਰਾਂ ਹੀ ਦਿੰਦੇ ਤਾਂ ਫਿਰਦੇ, ਤੁਸੀਂ ਜਮਾਂ ਹੀ ਨਹੀਂ ਦਿੰਦੇ ਲੋਕਾਂ ਨੂੰ। ਤੁਸੀਂ ਦਿਸੋ ਆ ਕੇ ਲੋਕਾਂ ਨੂੰ, ਲੋਕਾਂ ਦੀ ਗੱਲ ਕਰੋ। ਐਡੇ ਮਸਲੇ ਸਾਰੇ ਪੰਜਾਬ 'ਚ ਵਾਇਰਲ ਹੋ ਗਏ, ਪੰਜਾਬ ਤੋਂ ਬਾਹਰ ਜਾਂਦੇ ਰਹੇ, ਹਰਿਆਣੇ ਤੋਂ ਬੰਦੇ ਆ ਗਏ, ਰਾਜਸਥਾਨ ਤੋਂ ਆ ਗਏ, ਪਰ ਪੰਜਾਬ ਦੇ ਲੀਡਰ ਗੁੰਮਸ਼ੁਦਾ ਹੋ ਗਏ ਆ। ਤਾਂ ਮੈਂ ਬੇਨਤੀ ਕਰਦਾ ਇਹਨਾਂ ਲੋਕਾਂ ਨੂੰ ਇਨਸਾਫ ਦਿਓ। ਔਰ ਜਿਹੜਾ ਤੁਹਾਡਾ ਸਵਾਲ ਆ ਉਹ ਜ਼ਰੂਰ ਪੁੱਛੋ।
ਭਾਜੀ, ਇੱਕ ਘਟਨਾ ਦੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ ਉਹਦੇ 'ਚ ਕੀ ਟਿੱਪਣੀ ਕਰਨੀ ਚਾਹੋਗੇ?
ਜੀ,
ਜਿਸ ਤਰ੍ਹਾਂ ਇੱਕ ਵੀਡੀਓ ਸੀਗੀ ਵਾਇਰਲ ਹੋਈ, ਗੋਲੀਆਂ ਵੀ ਚਲਾਈਆਂ ਜਾ ਰਹੀਆਂ ਹੈਗੀਆਂ ਜੀ।
ਮੈਂ ਦੱਸਦਾ ਜੀ, ਤੁਹਾਡੇ ਕੋਲ ਪਾਵਰ ਹੋਵੇ, ਤੁਹਾਨੂੰ ਪਤਾ ਵੀ ਅਗਲਾ ਬੰਦਾ ਜਿਹੜਾ ਉਹਦੀ ਕੋਈ ਔਕਾਤ ਨਹੀਂ ਗੀ, ਉਹ ਗੋਲੀਆਂ ਚਲਾਈਆਂ। ਇੱਕ ਨਾ ਬੁੜੀਆਂ ਬੋਲੀ ਗਾਉਂਦੀਆਂ ਹੁੰਦੀਆਂ ਸੀ, ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ, ਉਹ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੀ ਜਾਂਦਾ ਤੇ ਕਿੱਲਾ ਉਹਦਾ ਕਾਇਮ ਕੀਤਾ ਉਹ ਜੈਤੋ ਵਾਲੇ MLA ਨੇ। ਉਹ ਕਿੱਲਾ ਉਹਦੇ ਪਿੱਛੇ ਕਿੱਲੇ ਜਿਹੜਾ ਗੱਡਿਆ, ਉਹ ਕਿਹੜੀ ਪਾਰਟੀ 'ਚ ਗੱਡਿਆ ਹੋਇਆ, ਸਰਕਾਰ ਉਹਨਾਂ ਦੀ, ਸਾਰਾ ਕੁਝ ਉਹਨਾਂ ਦਾ ਮੰਨੀ ਜਾਂਦੇ ਆ, ਤਾਂ ਕਰਕੇ ਬਈ ਗੋਲੀਆਂ ਚਲਾਤੀਆਂ। ਨਹੀਂ ਤੂੰ ਮੈਨੂੰ ਇੱਥੇ ਪਟਾਕਾ ਚਲਾ ਕੇ ਵਿਖਾ ਦੇ, ਜਦੋਂ ਆਪਾਂ ਕਿਵੇਂ ਚਲਾ ਦਾਂਗੇ ਜਦੋਂ ਪਾਵਰ ਉਹਨਾਂ ਕੋਲ, ਪਾਵਰ ਦਾ ਮਿਸਯੂਜ਼ ਕਰ ਰਹੇ ਆ, ਪੈਸੇ ਦਾ ਮਿਸਯੂਜ਼ ਹੋ ਰਿਹਾ। ਇਹੋ ਜਿਹੇ ਬੰਦਿਆਂ ਦਾ ਪੈਸਾ ਮੈਂ ਕਹਿੰਦਾ ਜ਼ਬਤ ਕਰਕੇ ਇਹਨਾਂ ਨੂੰ ਦਿਹਾੜੀ ਜੋਗਰਾ ਛੱਡਣਾ ਚਾਹੀਦਾ, ਇਹਨਾਂ ਨੂੰ ਪਤਾ ਲੱਗੇ ਕਿ ਬੰਦਾ ਗਰੀਬ ਜਿਉਂਦਾ ਕਿਵੇਂ ਹੈ। ਕੋਈ ਇਹ ਇੱਕ ਜਿਵੇਂ ਕਹਿ ਲਓ ਨਾਲੀ ਦੇ ਕੀੜੇ ਸਮਝਿਆ ਜਾ ਰਿਹਾ ਗਰੀਬ ਲੋਕਾਂ ਨੂੰ, ਤੇ ਇਹਨਾਂ ਤੇ ਕਾਰਵਾਈ ਬਣਦੀ ਨਹੀਂ, ਸਖਤ ਤੋਂ ਸਖਤ ਹੋਣੀ ਚਾਹੀਦੀ ਕਾਰਵਾਈ। ਔਰ ਜਿਹੜੇ ਅਫਸਰ ਆ, ਪਹਿਲਾ ਨੰਬਰ ਤਾਂ ਬੀਬੀ ਡਿਸਮਿਸ ਹੋਣੀ ਚਾਹੀਦੀ ਹੈ। ਇਹ ਬੀਬੀ ਡਿਸਮਿਸ ਜਿੰਨਾ ਚਿਰ ਨਹੀਂ ਹੁੰਦੇ, ਬਾਅਦ ਦੇ ਵਿੱਚ ਇਹਨਾਂ ਨੇ ਕਹਿ ਦੇਣਾ ਕੋਈ ਗੱਲ ਨਹੀਂ ਜੀ, ਆਹ ਪਰਚਾ ਮੇਰੇ ਤੇ ਨਜਾਇਜ਼ ਹੋਇਆ ਸੀ। ਉਦੋਂ ਬੀਬੀ ਰਿਮਾਂਡ ਦਵਾਉਂਦੀ ਸੀ ਸੀਏ ਸਟਾਫ ਨੂੰ। ਇਹ ਕਹਿਣ ਦੀਆਂ ਗੱਲਾਂ ਬਈ ਪ੍ਰਸ਼ਾਸਨ ਸਾਡੇ ਨਾਲ ਨਹੀਂ ਖੜਾ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਪ੍ਰਸ਼ਾਸਨ ਆਮ ਲੋਕਾਂ ਨਾਲ ਨਹੀਂ ਖੜਾ। ਜੇਕਰ ਪ੍ਰਸ਼ਾਸਨ ਆਮ ਲੋਕਾਂ ਨਾਲ ਹੁੰਦਾ, ਸ਼ਹਿਰਾਂ 'ਚ ਚਿੱਟੇ ਸੱਟੇ ਨਹੀਂ ਹੋਣੇ ਸੀ, ਨਸ਼ੇ ਨਹੀਂ ਹੋਣੇ ਸੀ, ਧੱਕੇਸ਼ਾਹੀਆਂ ਨਹੀਂ ਹੋਣੀਆਂ ਸੀ। ਤਾਂ ਇਹ ਭੁੱਲ ਜੋ ਵੀ ਸਰਕਾਰਾਂ ਜਾਂ ਪ੍ਰਸ਼ਾਸਨ ਤੁਹਾਡੇ ਵਾਸਤੇ ਆ। ਲੋਕ ਮਰ ਰਹੇ ਆ, ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਬੀਤੀ ਦੇਰ ਰਾਤ ਤੱਕ ਮੀਟਿੰਗ ਚੱਲੀ ਸੀਗੀ ਪ੍ਰਸ਼ਾਸਨ ਦੇ ਨਾਲ ਕੀ ਫੈਸਲਾ ਲਿੱਤਾ ਗਿਆ?
ਜੀ। ਉਹ ਆਪਣਾ ਜਿਹੜਾ ਕਹਿ ਲਓ ਜੀ ਜਥੇਬੰਦੀਆਂ ਨੂੰ ਪਤਾ, ਉਹ ਉਹਨਾਂ ਦੀ ਆ, ਉਹਨਾਂ ਦੀ ਸੀਕਰੇਟ ਗੱਲ ਆ, ਉਹ ਆਪਦੇ ਹਿਸਾਬ ਨਾਲ ਦੱਸਣਗੇ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਵਾਪਰੀ ਹੈ?
ਅੱਜ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਆ ਜਿਹੜੀ ਬਿਲਕੁਲ ਖਤਮ ਹੈ। ਤਾਂ ਅਸੀਂ ਦੇਖੀਏ ਕਿ ਭਲਾ ਸੰਗਰੂਰ ਵਾਲੀ ਘਟਨਾ ਹੋਵੇ, ਦਾਨ ਸਿੰਘ ਵਾਲੀ ਘਟਨਾ ਹੋਵੇ, ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਜੀ ਦੇ ਬੁੱਤ ਨਾਲ ਦੀ ਤੋੜ ਭੰਨ ਹੋਵੇ ਤੇ ਆਹ ਚੰਦਭਾਨ ਦੀ ਘਟਨਾ ਹੋਵੇ, ਤਾਂ ਇਹ ਪੰਜਾਬ ਦੇ ਵਿੱਚ ਬੜੀਆਂ ਸਰਕਾਰ ਵਾਸਤੇ ਬੜੀਆਂ ਸ਼ਰਮਨਾਕ ਘਟਨਾਵਾਂ ਹੋਈਆਂ ਨੇ, ਜਿਹੜੀਆਂ ਕਿ ਸਾਡੇ ਦਲਿਤ ਭਾਈਚਾਰੇ ਤੇ ਇੰਨਾ ਤਸ਼ੱਦਦ ਆ ਚੰਦਭਾਨ ਵਿਖੇ ਪੁਲਿਸ ਨੇ ਇੱਕ ਧਨਾਢ ਬੰਦੇ ਦਾ ਸਾਥ ਦੇ ਕੇ ਤੇ ਸਾਡੇ ਭਾਈਚਾਰੇ ਦੇ ਉੱਤੇ ਇੰਨਾ ਕੁ ਤਸ਼ੱਦਦ ਕੀਤਾ, ਇੰਨਾ ਕੁ ਤਸ਼ੱਦਦ ਕੀਤਾ, ਕੋਈ ਘਰ ਛੱਡਿਆ ਹੀ ਨਹੀਂ, ਕੋਈ ਵੇਖਿਆ ਹੀ ਨਹੀਂ ਕਿ ਇਹ ਗੁਨਾਹਗਾਰ ਹੈ ਜਾਂ ਇਹ ਬੇਗੁਨਾਹ ਹੈ, ਵੇਖਿਆ ਹੀ ਨਹੀਂ, ਇੱਕ ਰੱਸਿਓਂ ਸਭ ਨੂੰ ਫੜ ਫੜ ਕੇ ਕੁੱਟਤਾ। ਇਹਨਾਂ ਕਿਹਾ ਕਿ ਦਲਿਤ ਲੋਕਾਂ ਨੇ ਰੋੜੇ ਚਲਾਏ, ਉਹ ਫਾਇਰਿੰਗ ਕਰਨ ਵਾਲੇ ਧਨਾਢ ਤੇ ਚਲਾ ਰਹੇ ਸੀ ਦਲਿਤ ਲੋਕ ਰੋੜੇ, ਉਹ ਪੁਲਿਸ ਤੇ ਨਹੀਂ ਸੀ ਚਲਾ ਰਹੇ। ਅਗਰ ਜੇ ਫਾਇਰਿੰਗ ਵਾਲੇ ਬੰਦੇ ਨੂੰ ਪੁਲਿਸ ਨੇ ਕੁਛ ਨਹੀਂ ਕਿਹਾ, ਤਾਂ ਜਿਹੜੇ ਰੋੜੇ ਚਲਾ ਰਹੇ ਸੀਗੇ ਉਹ ਧਨਾਢ ਬੰਦੇ ਤੇ ਚਲਾ ਰਹੇ ਸੀ ਜੋ ਕਿ ਫਾਇਰਿੰਗ ਕਰ ਰਿਹਾ ਸੀ। ਤਾਂ ਜਦੋਂ ਰੋੜਾ ਚੱਲਦਾ ਤਾਂ ਉਹ ਪੁਲਿਸ ਦੇ ਵੀ ਵੱਲ ਨੂੰ ਵੀ ਚੱਲ ਸਕਦਾ, ਰੋੜਾ ਤਾਂ ਰੋੜਾ ਹੀ ਆ। ਤਾਂ ਇਹਨਾਂ ਨੇ ਕਿਉਂ ਨਹੀਂ ਉਸ ਧਨਾਢ ਬੰਦੇ ਨੂੰ ਗ੍ਰਿਫਤਾਰ ਕੀਤਾ? ਕਿਉਂ ਨਹੀਂ ਉਸ ਧਨਾਢ ਬੰਦੇ ਨੂੰ ਥਾਣੇ ਲੈ ਕੇ ਆਏ, ਜਦੋਂ ਕਿ ਪਹਿਲਾਂ ਰੌਲੇ ਦੀ ਇਤਲਾਹ ਉਹ ਬੀਬੀ ਸਰਪੰਚ ਨੇ ਦਿੱਤੀ ਸੀ? ਤਾਂ ਮੈਂ ਕੱਲ੍ਹ ਇੱਕ ਉਹ ਧਨਾਢ ਬੰਦੇ ਦੀ ਇੰਟਰਵਿਊ ਦੇਖ ਰਹੀ ਸੀ, ਇੱਕ ਚੈਨਲ ਵਾਲਾ ਉਹਨਾਂ ਦੀ ਇੰਟਰਵਿਊ ਕਰ ਰਿਹਾ ਸੀ। ਉਹ ਕਹਿੰਦਾ ਅਸੀਂ ਤਾਂ ਇਹਨਾਂ ਨੂੰ ਮੋਹਤਬਰ ਬੰਦੇ ਹੀ ਨਹੀਂ ਸਮਝਦੇ। ਉਹ ਮੋਹਤਬਰ ਬੰਦੇ ਕਿਉਂ ਨਹੀਂ ਸਮਝਦੇ? ਕਿਉਂਕਿ ਅਸੀਂ ਗਰੀਬ ਆ, ਉਹ ਗਰੀਬ ਆ। ਉਹ ਕਹਿੰਦਾ ਵੀ ਇਹ ਜਿਹੜੀ ਅਸੀਂ ਇਹਨੇ ਅਖੇ ਸ਼ਾਮਲਾਟ 'ਚ ਬੈਠਾ, ਅਸੀਂ ਐਂ ਕਰਾਂਗੇ, ਐਂ ਕਰਾਂਗੇ। ਇਹ ਹਾਲੇ ਵੀ ਉਹ ਬੰਦਾ ਹੈਂਕੜਬਾਜੀ ਨਾਲ ਇੰਟਰਵਿਊ ਦੇ ਰਿਹਾ ਸੀ, ਹੰਕਾਰ 'ਚ। ਤਾਂ ਇਹ ਜਿਹੇ ਜਿਹੜੇ ਹੰਕਾਰੀ ਲੋਕ ਆ, ਧਨਾਢ ਲੋਕ ਸਾਨੂੰ ਮਤਲਬ ਕਿ ਦਬਾਉਣਾ ਚਾਹੁੰਦੇ ਆ। ਇੱਕਾ ਦੁੱਕਾ ਵਾਰਦਾਤਾਂ ਤਾਂ ਹਰ ਰੋਜ਼ ਹੀ ਹੁੰਦੀਆਂ ਜਿਹੜੀਆਂ ਛੋਟੀਆਂ ਮੋਟੀਆਂ ਨੇ। ਇਹ ਜਿਹੜੀ ਬੜੀ ਮੰਦਭਾਗੀ ਤੇ ਹਿਰਦਾ ਵਲੂੰਧਰ ਦੇਣ ਵਾਲੀ ਘਟਨਾ ਜੋ ਚੰਦਬਾਜੇ ਵਾਪਰੀ ਆ, ਪੁਲਿਸ ਨੇ ਇੱਕ ਧਨਾਢ ਬੰਦੇ ਦਾ ਸਾਥ ਦੇ ਕੇ ਗਰੀਬਾਂ ਦੇ ਘਰਾਂ ਦੇ ਵਿੱਚ ਵੜ ਵੜ ਕੇ ਬੇਗੁਨਾਹ ਬੱਚਿਆਂ ਨੂੰ, ਬੇਗੁਨਾਹ ਸਾਡੀਆਂ ਔਰਤਾਂ ਨੂੰ, ਬੇਗੁਨਾਹ ਸਾਡੇ ਬਜ਼ੁਰਗਾਂ ਨੂੰ, ਬੇਗੁਨਾਹ ਸਾਡੇ ਨੌਜਵਾਨਾਂ ਨੂੰ ਕੁੱਟਿਆ, ਮਾਰਿਆ, ਤਾਂ ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਭੰਨ ਤੋੜ ਕੀਤੀ। ਇਹ ਕਿੱਥੋਂ ਦਾ ਇਨਸਾਫ ਹੈ? ਇੱਥੇ ਮਤਲਬ ਕਿ ਇੱਕ ਕੈਮਰੇ ਵਾਲਾ ਵੀ ਮੁੰਡਾ ਦੱਸ ਰਿਹਾ ਸੀ ਕਿ ਮੇਰੇ ਡਾਂਗ ਮਾਰੀ ਮੌਰਾਂ ਦੇ ਵਿੱਚ, ਮੇਰਾ ਕੈਮਰਾ ਭੰਨ ਦਿੱਤਾ। ਇੱਥੇ ਲੋਕਤੰਤਰ ਨੂੰ ਜ਼ਖਮੀ ਕੀਤਾ ਗਿਆ। ਕਹਿੰਦੇ ਆ ਨਾ ਵੀ ਲੋਕਤੰਤਰ ਆ, ਇੱਥੇ ਚੰਦਭਾਨ ਦੇ ਵਿੱਚ ਲੋਕਤੰਤਰ ਨੂੰ ਵੀ ਜ਼ਖਮੀ ਕੀਤਾ ਗਿਆ, ਕਿਉਂਕਿ ਜਿਹੜੇ ਇਹ ਕੈਮਰੇ ਵਾਲੇ ਨੇ ਇਹਨਾਂ ਨੇ ਆਵਾਜ਼, ਗਰੀਬਾਂ ਦੀ ਆਵਾਜ਼, ਗਰੀਬਾਂ ਤੇ ਹੋਇਆ ਤਸ਼ੱਦਦ ਲਾਈਵ ਦਿਖਾਇਆ, ਤਾਂ ਇਹਨਾਂ ਦੇ ਵੀ ਇਹਨਾਂ ਨੇ ਜੋ ਇਹ SHO ਆ, ਇਹਦੀ ਮਿਲੀ ਭੁਗਤ ਆ ਉਸ ਧਨਾਢ ਬੰਦੇ ਨਾਲ, SHO ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੋਇਆ। SHO ਦੀ ਜਿਹੜੀ ਸਰਵਿਸ ਬੁੱਕ ਤੇ ਕਰੈਕਟਰ ਔਰ ਉਹਦੇ ਵਿੱਚ ਲਿਖਿਆ ਜਾਣਾ ਚਾਹੀਦਾ ਵੀ ਇਹ ਕਾਬਲ ਨਹੀਂ SHO ship ਦੇ। ਇਹ ਸਾਰਾ ਕੁਝ ਸਰਕਾਰ ਨੂੰ ਕਰਨਾ ਚਾਹੀਦਾ। ਤੇ ਭਗਵੰਤ ਮਾਨ ਦਿੱਲੀ 'ਚ ਫਿਰਦਾ, ਸਰਕਾਰਾਂ ਬਣਾਉਂਦਾ, ਬੰਦੇ ਜਿਤਾਉਂਦਾ, ਤੇ ਮੈਂ ਸਮਝਦੀ ਹਾਂ ਕਿ ਤੂੰ ਆਪਦੇ ਪੰਜਾਬ ਨੂੰ ਤਾਂ ਸਾਂਭ ਲਾ। ਪੰਜਾਬ ਦੇ ਵਿੱਚ ਕੀ ਹੋ ਰਿਹਾ? ਅਸੀਂ 44-45% ਆ ਪੰਜਾਬ ਦੇ ਵਿੱਚ, ਜਿਨ੍ਹਾਂ ਤੇ ਤੁਸੀਂ ਤਸ਼ੱਦਦ ਕਰ ਰਹੇ ਹੋ, ਕਿਸੇ ਕਿਸੇ ਏਜੰਸੀਆਂ ਰਾਹੀਂ ਕਰਾ ਰਹੇ ਹੋ ਜਾਂ ਸਰਕਾਰ ਦੀਆਂ ਕੋਝੀਆਂ ਚਾਲਾਂ ਨੇ, ਤੁਸੀਂ ਸਾਨੂੰ ਖਤਮ ਕਰਨਾ ਚਾਹੁੰਦੇ ਹੋ। ਤਾਂ ਇੱਦਾਂ ਅਸੀਂ ਖਤਮ ਨਹੀਂ ਹੋਵਾਂਗੇ। ਜਦੋਂ ਦਰਿਆਵਾਂ 'ਚ ਹੜ੍ਹ ਆਉਂਦੇ ਆ ਨਾ, ਤੇ ਫਿਰ ਬੰਨੇ ਨਹੀਂ ਲੱਗਦੇ।
ਫਿਰ ਉਹਨਾਂ ਨੂੰ ਬੰਨ੍ਹ ਨਹੀਂ ਲੱਗਦੇ ਜਦੋਂ ਦਰਿਆਵਾਂ ਦੇ ਵਿੱਚ ਹੜ੍ਹ ਆਉਂਦੇ ਆ। ਤੇ ਭਗਵੰਤ ਮਾਨ ਨੂੰ ਆਪਣੀ ਪੁਲਿਸ ਜਿਹੜੀ ਇਹਦੀ ਪੁਲਿਸ ਗੁੰਡਾਗਰਦੀ ਕਰਦੀ ਆ, ਪਿੰਡਾਂ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਚੋਰੀਆਂ ਹੋ ਰਹੀਆਂ, ਇਹਨਾਂ ਦੇ ਜਿਹੜੇ ਪੁਲਿਸ ਵਾਲੇ ਆ ਉੱਥੇ ਕਿਉਂ ਨਹੀਂ ਗੌਰ ਕਰ ਰਹੇ? ਇੱਕ ਇਹਨਾਂ ਨੂੰ ਆ ਗਰੀਬ ਮਜ਼ਦੂਰ ਕੁੱਟਣ ਵਾਸਤੇ ਇੱਥੇ ਆਏ ਆ, ਜਿੱਥੇ ਕਿੱਥੇ ਢਾਹ ਲਓ ਫੜ ਕੇ, ਜਿੱਥੇ ਕਿੱਥੇ ਢਾਹ ਲਓ ਫੜ ਕੇ। ਇਸ ਤਰ੍ਹਾਂ ਦੀਆਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ, ਇਹੋ ਜਿਹੀਆਂ ਵਾਰਦਾਤਾਂ ਜੇ ਹੁੰਦੀਆਂ ਰਹੀਆਂ ਤਾਂ ਜਿਹੜਾ ਤੁਸੀਂ ਕਹਿੰਦੇ ਸੀ ਪੰਜਾਬ ਵਿੱਚ ਕੋਈ ਧਰਨਾ ਨਹੀਂ ਲੱਗੇਗਾ, ਪੰਜਾਬ ਵਿੱਚ ਕੋਈ ਐਜੀਟੇਸ਼ਨ ਨਹੀਂ ਹੋਏਗੀ, ਤਾਂ ਅੱਜ ਕੀ ਹੋ ਰਿਹਾ? ਕਿਸੇ ਸਰਕਾਰ ਦੇ ਵਿੱਚ ਇਸ ਤੋਂ ਪਹਿਲਾਂ ਕਾਂਗਰਸ ਰਹੀ, ਅਕਾਲੀ ਦਲ ਰਿਹਾ, ਕਿਸੇ ਸਰਕਾਰ ਦੇ ਵਿੱਚ ਐਦਾਂ ਇੰਨੀ ਮਤਲਬ ਕਿ ਕੀ ਕਹਾਂਗੇ ਅਸੀਂ, ਬਹੁਤ ਮਤਲਬ ਕਿ ਜੋ ਕੁਛ ਹੋਇਆ, ਐਡੀ ਬੇਸ਼ਰਮੀ ਨਾਲ ਕਿਸੇ ਵਰਗ ਤੇ ਇਸ ਤਰ੍ਹਾਂ ਇੰਨਾ ਧੱਕਾ ਤੇ ਇੰਨਾ ਤਸ਼ੱਦਦ ਨਹੀਂ ਸੀ ਹੋਇਆ, ਜੋ ਅੱਜ ਚੌਥੀ ਪੰਜਵੀਂ ਘਟਨਾ ਹੈ ਪੰਜਾਬ ਦੇ ਵਿੱਚ ਜੋ ਭਗਵੰਤ ਮਾਨ ਸਿੰਘ ਤੇਰੀ ਸਰਕਾਰ ਵਿੱਚ ਹੋ ਰਹੀ ਆ। ਇਹ ਸਰਕਾਰਾਂ ਦੀਆਂ ਚਾਲਾਂ ਨੇ ਜਾਂ ਕਿਸੇ ਏਜੰਸੀ ਦੀਆਂ ਚਾਲਾਂ ਨੇ ਕਿ ਦਲਿਤ ਵਰਗ ਨੂੰ ਖਤਮ ਕਰਨਾ ਚਾਹੁੰਦੇ ਹੋ? ਇਸ ਤਰ੍ਹਾਂ ਦਲਿਤ ਵਰਗ ਖਤਮ ਨਹੀਂ ਹੋਏਗਾ। ਅਗਰ ਚੰਦਭਾਨ ਵਾਲੀ ਜਿਹੜੀ ਇਹ ਮਤਲਬ ਕਿ ਘਟਨਾ ਹੈ, ਇਹਦਾ ਇਨਸਾਫ ਗਰੀਬਾਂ ਨੂੰ ਨਾ ਮਿਲਿਆ, ਜੋ ਬੱਚੇ ਲਾਪਤਾ ਨੇ ਉਹਨਾਂ ਨੂੰ ਉਹਨਾਂ ਦਾ ਸੁਰਾਗ ਨਾ ਲਾਇਆ ਗਿਆ, ਤਾਂ ਇਹ ਇਸ ਤੋਂ ਅੱਜ ਵੇਖੋ ਤੁਸੀਂ ਫਰੀਦਕੋਟ ਵਿਖੇ ਕਿੱਡਾ ਇਕੱਠ ਆ, ਤਾਂ ਇਸ ਤੋਂ ਵੱਡੇ ਇਕੱਠ ਹੋਣਗੇ ਤੇ ਫਿਰ ਰੋਕੇ ਨਹੀਂ ਰੁਕਣੇ ਲੋਕ। ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।